हाँ जी करिए जी दोस्तों दो मिनट दो मिनट वेट कर जी हाँ जी ਤਾਂ ਦੋਸਤਾਂ ਦਾ ਪਹਿਲਾਂ ਤਾਂ ਧੰਨਵਾਦ ਕਿ ਤੁਸੀਂ ਅੱਜ ਪੂਰੇ ਦੇਸ਼ ਨੂੰ ਇਹ ਜਿਹੜੀ ਕਵਰੇਜ ਦਿਖਾਉਣੀ ਹੈ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਆ 13 ਫਰਵਰੀ ਤੋਂ ਜਿਹੜਾ ਵੱਖ-ਵੱਖ ਬਾਰਡਰਾਂ ਤੇ ਅੰਦੋਨਾਂ ਲੜਿਆ ਜਾ ਰਿਹਾ ਹੈ ਸੋ ਉਹਦੇ ਬਾਰੇ ਅੱਜ ਇਸ ਕੈਂਪ ਪੰਜਾਬ ਦੀਆਂ ਸਾਰੀਆਂ ਹੀ ਜਥੇਬੰਦੀਆਂ ਨੇ ਬੈਠ ਕੇ ਜਿਹੜੀ ਆ ਚਰਚਾ ਕੀਤੀ ਆ ਕਿਉਂਕਿ ਸਰਕਾਰ ਬਿਲਕੁਲ ਸੁਪੀ ਪਈ ਆ ਸਰਕਾਰ ਦੇ ਕੰਨ ਬੰਦ ਹੋਏ ਪਏ ਆ ਉਹਦੇ ਸਬੰਧ ਦੇ ਵਿੱਚੋਂ ਜੇਕਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਉਹਨਾਂ ਨੇ ਅੱਜ 23 ਦਿਨ ਹੋ ਗਏ ਉਹਨਾਂ ਨੇ ਮਰਦਬਾਰਤ ਰੱਖਿਆ ਹੋਇਆ ਤੇ ਸਰਕਾਰ ਫਿਰ ਵੀ ਜਿਹੜੀ ਆ ਕੋਈ ਮੀਟਿੰਗ ਨਹੀਂ ਬੁਲਾ ਰਹੀ ਜੇਕਰ ਕੇਐਮਐਮ ਦੇ ਸਾਥੀਆਂ ਦਾ ਰਾ ਜਿਹੜਾ ਆ 101 ਕਿਸਾਨ ਦਿੱਲੀ ਵੱਲ ਪੈਦਲ ਪੁੱਛ ਕਰਨ ਦੀ ਗੱਲ ਕਰਦੇ ਆ ਤੇ ਫਿਰ ਵੀ ਜਿਹੜਾ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੰਦੇ ਸੋ ਅੱਜ ਦੀ ਜਿਹੜੀ ਮੀਟਿੰਗ ਦੀ ਪ੍ਰਧਾਨਗੀ ਆ ਉਹ ਸਰਦਾਰ ਜੋਗਿੰਦਰ ਸਿੰਘ ਉਗਰਾਹਣ ਸਰਦਾਰ ਮਨਜੀਤ ਸਿੰਘ ਧਨੇਰ ਮੈਂ ਜੰਗਨੀ ਸਿੰਘ ਚੋਹਾਨ ਤੇ ਫਰਮਾਨ ਸਿੰਘ ਸੰਧੂ ਹੁਣ ਆਦੀ ਪ੍ਰਧਾਨਗੀ ਹੇਠ ਹੋਈ ਹੈ ਸੋ ਮੈਂ ਜੋਗਿੰਦਰ ਸਿੰਘ ਉਗਰਾਹ ਜੀ ਨੂੰ ਬੇਨਤੀ ਕਰਦਾ ਕਿ ਉਹ ਆਪਦੇ ਰੂਪ ਰੂਪ ਹੋਣ ਪ੍ਰੈਸ ਵਾਲੇ ਸਾਥੀਓ ਤੁਸੀਂ ਬਹੁਤ ਆਤਮਲੇ ਹੋ ਇਹ ਗੱਲ ਸੁਣਨ ਵਾਸਤੇ ਕਿ ਐਸਕੇਮ ਪੰਜਾਬ ਨੇ ਕੀ ਕੀ ਫੈਸਲੇ ਲੈਨੇ ਅੱਜ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜਾਣਕਾਰੀ ਦੇਵਾਂ ਐਸਕੇਮ ਪੰਜਾਬ ਦੀ ਹੈ ਜਿਹੜੀਆਂ ਜਥੇਬੰਦੀਆਂ ਇੱਥੇ ਬੈਠੀਆਂ ਨੇ ਆਲ ਇੰਡੀਆ ਐਸਕੇਮ ਦਾ ਪਾਰਟ ਹੈ ਅਸੀਂ ਜੋ ਵੀ ਕਰਦੇ ਆ ਸਾਨੂੰ ਉਥੋਂ ਸਹਿਯੋਗ ਮਿਲਦੀ ਹੈ ਆ ਐਸਕੇਮ ਆਲ ਇੰਡੀਆ ਦੀ ਜਿੱਦੀ ਜਿਹੜੀ ਕੋਆਰਡੀਨੇਸ਼ਨ ਕਮੇਟੀ ਹੈ ਉਹਦੀ ਲੈਨ ਸੇ ਨਾਲ ਹੀ ਅਸੀਂ ਫੈਸਲੇ ਕਰਦੇ ਜਿਹੜਾ ਇਹ ਚੱਲ ਰਿਹਾ ਅੰਦੋਲਨ ਹੈ ਦੋ ਮੋਰਚਿਆਂ ਦੇ ਇਥੇ ਸਾਡੀ ਐਸਕੇਐਮ ਦੀ ਕੋਆਰਡੀਨੇਸ਼ਨ ਕਮੇਟੀ ਦੇ ਵਿੱਚ ਹੀ ਮੀਟਿੰਗ ਹੋਈ ਹੈ ਜਿਹਦੇ ਵਿੱਚ ਇਹ ਪਾਸ ਹੋਇਆ ਹੋਇਆ ਵੀ ਇਸ ਮੋਰਚੇ ਵਿੱਚ ਸ਼ਾਮਲ ਨਹੀਂ ਹੋਇਆ ਜਾ ਸਕਦਾ ਇੱਕ ਦੂਜੀ ਜਿੰਨਾ ਇਸ ਸਰਕਾਰ ਨੇ ਇਸ ਮੋਰਚੇ ਨੇ ਜਬਰ ਕੀਤਾ ਇਹਨਾਂ ਨੂੰ ਦਿੱਲੀ ਲੈ ਜਾਣ ਦਿੱਤਾ ਇਹਨਾਂ ਤੇ ਅਥਰੂਗਾ ਤੇ ਘੋੜੇ ਸਿੱਟੇ ਨੇ ਤੇ ਪਾਣੀ ਦੇ ਬਿਛਾਰਾ ਮਾਰੀਆਂ ਨੇ ਤੇ ਇਹਨਾਂ ਨੂੰ ਬੰਦੇ ਨੂੰ ਜ਼ਖਮੀ ਕੀਤਾ ਇਹਦਾ ਅਸੀਂ ਸਖਤ ਵਿਰੋਧ ਕਰਦੇ ਆ ਤੇ ਦੂਜਾ ਜਿਹੜਾ ਜਗਦੀਸ਼ ਸਿੰਘ ਡੱਲੇ ਵਾਲ ਨੇ ਮਰਨ ਮਤ ਰੱਖਿਆ ਉਹ 23 ਮਈ ਨੂੰ ਪਹੁੰਚ ਗਿਆ ਉਹਦੀ ਹਾਲਤ ਬਹੁਤ ਗੰਭੀਰ ਹੈ ਤੇ ਦੋਵੇਂ ਸਰਕਾਰਾਂ ਇਹਨਾਂ ਦੀਆਂ ਜ਼ਿੰਮੇਵਾਰ ਨੇ ਉਹਨਾਂ ਨੂੰ ਅਸੀਂ ਦੋਨਾਂ ਨੂੰ ਦੋਸ਼ੀ ਸਮਝਦੇ ਆ ਇਸ ਸਬੰਧ ਦੇ ਵਿੱਚ ਤੀਜਾ ਜਿਹੜਾ ਇੱਕ ਨਵਾਂ ਡਰਾਫਟ ਕੱਢਿਆ ਕੇਂਦਰ ਨੇ ਰਾਜਾਂ ਨੂੰ ਮੁੜ ਕੇ ਸਾਡੇ ਖੇਤੀ ਕਾਨੂੰਨ ਮੁੜ ਕੇ ਸਾਡੇ ਤੇ ਥੋਸਣ ਦੀ ਖਾਤਰ ਜਿਹੜੇ ਵਾਪਸ ਲਏ ਸੀ 2021 ਚ ਇਹਨੂੰ ਲੋਕਾਂ ਸਾਹਮਣੇ ਲੈ ਕੇ ਜਾਣਾ ਤੇ ਸਰਕਾਰ ਤੇ ਦਾਅ ਪਾਉਣਾ ਕਿ ਇਹਨੂੰ ਰੱਦ ਕਰੋ ਇਹ ਇਹ ਸਾਡਾ ਪ੍ਰੋਗਰਾਮ ਤੀਜੀ ਜਿਹੜੀ ਪੰਜਾਬ ਸਰਕਾਰ ਤੇ ਦਰਪਣਾ ਨਵੀਂ ਖੇਤੀ ਨੀਤੀ ਜਿਹੜੀ ਉਹਨਾਂ ਨੇ ਲਿਆਂਦੀ ਆ ਉਹਨੂੰ ਲਾਗੂ ਕਰਨ ਤੇ ਤੇ ਦਬਾਅ ਪਾਉਣ ਦਾ ਸਾਡਾ ਇਹ ਪ੍ਰੋਗਰਾਮ ਅਸੀਂ 23 ਤਰੀਕ ਨੂੰ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਵੱਡੇ ਇਕੱਠ ਕਰਕੇ ਇੱਕ ਦੰਦੇ ਪ੍ਰਦਰਸ਼ਨ ਕਰਾਂ। ਉਹ 23 ਦੀ ਤਿਆਰੀ ਵਾਸਤੇ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਨੂੰ ਇਧਰੋਂ ਹਦਾਇਤ ਕਰਦੇ ਆ ਕਿ 20 ਤਰੀਕ ਨੂੰ 21 21 ਤਰੀਕ ਨੂੰ 21 ਨੂੰ 21 ਤਰੀਕ ਨੂੰ ਉਹ ਸਾਰੇ ਜ਼ਿਲ੍ਹੇ ਮੀਟਿੰਗਾਂ ਕਰਨ ਆਪਣੇ ਪ੍ਰੋਗਰਾਮ ਦੀ ਤਿਆਰੀ ਕਰਦੀ ਖਾਤਰ ਇੱਕ ਤਾਂ ਜੀ ਇਹ ਤੈਅ ਹੋਇਆ ਦੂਜਾ ਜਿਹੜੀ ਚਿੱਠੀ ਆਈ ਹੈ ਅ ਕਰਤੀ ਕਿਸਾਨ ਮਜ਼ਦੂਰ ਫੋਰਮ ਬਨੋ ਬੰਦੇ ਇਹ ਬਨੋ ਐ ਸਕੇਮ ਦੇ ਨਾਲ ਤੇ ਚਿੱਠੀ ਹੈ ਉਹ ਤੁਸੀਂ ਵੀ ਪੜੀ ਐ ਤੁਹਾਨੂੰ ਵੀ ਦਿਖਾਈ ਐ ਅਸੀਂ ਉਹਦੇ ਸਬੰਧ ਚ ਸਾਡੀ ਏਕਤਾ ਕਮੇਟੀ ਨੇ 24 ਤਰੀਕ ਉਹਨਾਂ ਦਾ ਮੀਟਿੰਗ ਦੀ ਰੱਖੀ ਐ ਪਟਿਆਲੇ 2021 2021 2021 ਇੰਤੇ ਤਰੀਕਾ ਅਸੀਂ ਉਹ ਮੀਟਿੰਗ ਰੱਖੀ ਆ ਉਹਨਾਂ ਨਾਲ ਪਟਿਆਲੇ ਤੇ ਉਹਨਾਂ ਦੇ ਵਿੱਚ ਉਹਨਾਂ ਨੂੰ ਸੱਦਾ ਦਿੱਤਾ ਜਾਊਗਾ ਵੀ ਆਓ ਸਾਡੇ ਨਾਲ ਗੱਲਬਾਤ ਕਰੋ ਦੋਨੇ ਫਾਰਮਾਂ ਨੂੰ ਸੱਦਾ ਹੋਊਗਾ ਸਾਡੀ ਇਸ ਤਾ ਕਮੇਟੀ ਜਾਊਗੀ ਜਿਹਦੇ ਵਿੱਚ ਅਸੀਂ 6 ਮੈਂਬਰ ਆ ਰਾਜੇਵਾਲ ਸਾਹਿਬ ਰਮੇਂਦਰ ਪਟਿਆਲਾ ਦਰਸ਼ਨ ਡਾਕਟਰ ਦਰਸ਼ਨਪਾਲ ਤੇ ਮੈਂ ਜਗਿੰਦਰ ਉਹ ਗਰਾਹਾ ਸਾਥੀ ਜਤਵੀਰ ਜੀ ਤੇ ਹਨਨ ਮੋਹਲਾ ਅਸੀਂ 6 ਬੰਦੇ ਉਸ ਕਮੇਟੀ ਵਿੱਚ ਸ਼ਾਮਲ ਆ ਅਸੀਂ ਉਹਨਾਂ ਨਾਲ ਵਾਰਤਾ ਕਰਾਂ ਸੁਣਵਾ ਕੇ ਵੀ 24 ਦਸੰਬਰ ਨੂੰ ਇਹੀ ਜੱਥੇ ਬੰਦਿਆਂ ਜਿਹੜੀਆਂ ਪੰਜਾਬ ਵਾਲੇ ਜੈਸੇ ਬੰਦਿਆਂ ਅੱਜ ਇਕੱਠੀਆਂ ਹੋਈਆਂ ਨੇ ਐਸੇ ਹਾਲ 'ਚ ਇਕੱਠੀਆਂ ਹੋਣਗੀਆਂ ਤਾਂ ਕਿ ਅਗਲੇ ਹਾਲਾਤ ਨੂੰ ਦੇਖਦਿਆਂ ਹੋਇਆਂ ਇਹਨਾਂ ਈਸ਼ੂਆਂ ਤੇ ਜਿਨ੍ਹਾਂ ਤੇ ਅਸੀਂ ਤੇਜ ਦਾ ਪ੍ਰੋਗਰਾਮ ਕਰ ਰਹੇ ਹਾਂ ਪੰਜਾਬ ਦੇ ਵਿੱਚ ਕਿਸੇ ਇੱਕ ਥਾਂ ਤੇ ਵੱਡਾ ਕੱਠ ਕਰਨ ਦਾ ਤੇ ਵੱਡਾ ਕੱਠ ਕਰਕੇ ਦੋਨੇ ਸਰਕਾਰਾਂ ਨੂੰ ਨਿਸ਼ਾਨਾ ਬਣਾ ਕੇ ਮੋਰਚੇ ਵਿੱਚ ਚੱਲਦੀਆਂ ਮੰਗਾਂ ਨੂੰ ਪੂਰੀਆਂ ਕਰਾਉਣ ਦੀ ਖਾਤਰ ਦਿੱਲੀ ਵਾਲੇ ਮੋਰਚੇ ਨਾਲ ਸੰਬੰਧਤ ਮੰਗਾਂ ਨੂੰ ਪੂਰੀਆਂ ਕਰਾਉਣ ਦੀ ਖਾਤਰ ਦਾਅਬ ਤੇ ਜ਼ੋਰ ਦਿੱਤਾ ਜਾਊਗਾ ਇਹ ਸਾਨੂੰ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਬਾਕੀ ਭਾਗੇ ਫੈਸਲੇ ਕੀਤੇ ਨੇ ਜੇ ਕੋਈ ਫੈਸਲਾ ਰਹੇਗਾ ਤਾਂ ਦੂਜਾ ਸਾਥੀ ਬੋਲ ਸਕਦਾ ਉਹਦੇ ਤੇ ਮਨਜੀਤ ਸਿੰਘ ਤਰੇਰੇ ਮਨਜੀਤ ਸਿੰਘ ਤਰੇਰੇ ਤੇ ਬਾਕੀ ਬੋਲਣਾਂ ਸਰਕਾਰ ਜੁਗ ਪ੍ਰੈਸ ਵਾਲੇ ਸਾਥੀਓ ਅਗਰਾਹਾ ਜੀ ਨੇ ਤਕਰੀਬਨ ਸਾਰੀ ਗੱਲ ਤੁਹਾਡੇ ਸਾਹਮਣੇ ਰੱਖਤੀ ਜੋ ਅਸੀਂ ਅੱਜ ਡਿਸਕਸ਼ਨ ਕੀਤਾ ਹੈ ਅਸੀਂ ਇਹ ਮਹਿਸੂਸ ਕੀਤਾ ਹੈ ਵੀ ਸਰਕਾਰਾਂ ਪੰਜਾਬ ਤੇ ਸੈਂਟਰ ਦੀਆਂ ਬੜੀਆਂ ਢੀਠ ਬੜੀਆਂ ਹੋਈਆਂ ਇੱਕ ਪਾਸੇ ਬੰਦੇ ਦੀ ਜ਼ਿੰਦਗੀ ਜਾ ਰਹੀ ਆ ਤੇ ਸਰਕਾਰਾਂ ਮੂਕ ਦਰਸ਼ ਬਣ ਕੇ ਦੇਖ ਰਹੀਆਂ ਨੇ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਅੱਜ ਦੀ ਮੀਟਿੰਗ ਦਾ ਸਨੇਹਾ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ ਸੈਂਟਰ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ ਤਾਂ ਕਿ ਸਾਡੇ ਕਿਸਾਨਾਂ ਕੋ ਦੀ ਜਾਨ ਬਚਾਈ ਜਾ ਸਕੇ ਸਾਡਾ ਕਿਸਾਨਾਂ ਕੋ ਬੜਾ ਮਹਿੰਗਾ ਇਸ ਕਰਕੇ ਅਸੀਂ ਜਿਹੜਾ 23 ਤਰੀਕ ਦਾ ਭਾਰਤ ਪੱਤਰ ਦਾ ਫੈਸਲਾ ਭਾਰਤ ਦੇ ਸਾਰੇ ਡੈਸਟਕਲ ਹੈੱਡਕੁਆਟਰਾਂ ਤੇ ਜਿੱਥੇ ਧਰਨੇ ਮੁਜਾਰੇ ਹੋਣੇ ਨੇ ਅੱਜ ਇਸ ਫੋਰਮ ਨੇ ਬੜੀ ਤੰਦੇਹੀ ਨਾਲ ਉਸ ਪ੍ਰੋਗਰਾਮ ਨੂੰ ਲਾਗੂ ਕਰਨ ਵਾਸਤੇ 23 ਤਰੀਕ ਨੂੰ 21 ਦੀਆਂ ਮੀਟਿੰਗਾਂ ਰੱਖੀਆਂ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਸਿਰ ਜੋੜ ਕੇ ਮੀਟਿੰਗ ਕਰ ਲਈਆਂ ਖਾਸ ਕਰਕੇ ਇਹਦੇ ਵਿੱਚ ਇਹ ਹੋਊਗੀ ਵੀ ਸਾਥੀ ਜਗਿੰਦਰ ਸਿੰਘ ਅਗਰਾਹਾ ਦੀ ਜਥੇਬੰਦੀ ਹਰੇਕ ਜ਼ਿਲ੍ਹੇ ਦੇ ਵਿੱਚ ਸਾਡੇ ਵਿੱਚ ਸ਼ਾਮਲ ਹੈ ਤੇ ਮੀਟਿੰਗਾਂ ਵੀ ਸਾਂਝੀਆਂ ਕਰਾਂਗੇ ਤੇ ਜਿਹੜਾ 23 ਦਾ ਪ੍ਰੋਗਰਾਮ ਉਹ ਵੀ ਸਾਂਝਾ ਕਰਾਂਗੇ ਉਸ ਤੋਂ ਬਾਅਦ 24 ਤਰੀਕ ਨੂੰ ਜਿਹੜੀ ਇਹਨਾਂ ਨੇ ਦੱਸੀ ਆ ਵੀ ਐਸੀ ਜਗ੍ਹਾ ਤੇ ਮੀਟਿੰਗ ਹੋਊਗੀ ਅਸੀਂ ਉਦੋਂ ਤੱਕ ਪੰਜਾਬ ਸਰਕਾਰ ਦਾ ਜਿਹੜਾ ਪੰਜਾਬ ਸਰਕਾਰ ਨੇ ਕੱਲ ਨੂੰ ਮੀਟਿੰਗ ਸੱਦੀ ਆ ਅਸੀਂ ਉਹਦੇ 'ਚ ਕਹਾਂਗੇ ਬਈ ਇਹ ਜਿਹੜੀ ਸੈਂਟਰ ਵੱਲੋਂ ਨੀਤੀ ਆ ਕਾਲੇ ਕਾਨੂੰਨ ਲਾਗੂ ਕਰਨ ਦੀ ਟੇਢੇ ਢੱਕਣਾ ਉਹਨਾਂ ਨੂੰ ਰੱਦ ਕਰੇ ਤੇ ਜਿਹੜੀ ਪੰਜਾਬ ਸਰਕਾਰ ਨੇ ਖੇਤੀ ਨੀਤੀ ਬਣਾਈ ਆ ਉਹ ਸਾਡੇ ਨਾਲ ਸਾਂਝੀ ਕਰਕੇ ਉਹ ਕਿਵੇਂ ਲਾਗੂ ਕਰਨੀ ਆ ਉਹ ਲਾਗੂ ਕੀਤੀ ਜਾਵੇ ਅਗਰ ਜੇ ਪੰਜਾਬ ਸਰਕਾਰ ਇਹ ਨਹੀਂ ਕਰਦੀ ਤਾਂ ਅਸੀਂ 10-15 ਦਿਨਾਂ ਦੇ ਵਿੱਚ ਜਿਹੜਾ ਆ ਪ੍ਰੋਗਰਾਮ ਰੱਖਣਾ ਹੈ ਪੰਜਾਬ ਸਰਕਾਰ ਨੂੰ ਵੀ ਚਣੇ ਚਵਾਵਾਂਗੇ ਤੇ ਸੈਂਟਰ ਸਰਕਾਰ ਨੂੰ ਵੀ ਚਣੇ ਚਵਾਵਾਂਗੇ ਇੱਕ ਗੱਲ ਦੱਸ ਲਈਏ ਸਮੇਂ ਦੀਆਂ ਸਰਕਾਰਾਂ ਨੂੰ ਵੀ ਜਵੀ ਬਾਣ ਲਾਗੇ ਤਵੀ ਰੋਸ ਜਾਗੇ ਪੰਜਾਬੀ ਅੱਜ ਉਸ ਰਾਹ ਤੇ ਆ ਗਏ ਸਾਨੂੰ ਇਹ ਲੱਗਦਾ ਵੀ ਜਿਵੇਂ ਅਸੀਂ ਪਹਿਲਾਂ ਦਿੱਲੀ ਵੱਲ ਨੂੰ ਸੰਗਰਾਮ ਕਾਰਨ ਗਏ ਸੀ ਤਾਂ ਉਸ ਤੋਂ ਪਹਿਲਾਂ ਅਸੀਂ ਤਿਆਰੀ ਕੀਤੀ ਸੀ ਪੰਜਾਬ ਦੇ ਵਿੱਚ ਅੱਜ ਫੇਰ ਸਾਡੀ ਅਨਸਰ ਦੀ ਲੋੜ ਹੈ ਅਸੀਂ ਪਿੰਡ-ਪਿੰਡ ਜਾ ਕੇ ਘਰ-ਘਰ ਜਾ ਕੇ ਸਰਕਾਰ ਦੀਆਂ ਇਹ ਨੀਤੀਆਂ ਬਾਰੇ ਸਮਝਾਵਾਂਗੇ ਲੋਕਾਂ ਨੂੰ ਤਿਆਰ ਕਰਾਂਗੇ ਤੇ ਵੱਡੇ ਕਾਫਲੇ ਜੋੜ ਕੇ ਸੰਘਰਸ਼ਾਂ ਦੇ ਵਿੱਚ ਸਰ ਜੋੜਾਂਗੇ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਦੋਨਾਂ ਸਰਕਾਰਾਂ ਨੂੰ ਮਜਬੂਰ ਕਰਾਂਗੇ ਵੀ ਉਹ ਬਾਰਡਰਾਂ ਤੇ ਲੜਦੇ ਜਿਹੜੇ ਜਿਨ੍ਹਾਂ ਨੂੰ ਤੀਜੇ ਦਿਨ ਤੁਸੀਂ ਬਰੂਦ ਦੀਆਂ ਗੋਲੀਆਂ ਅਥਰੂ ਗੈਸ ਦੇ ਗੋਲੇ ਸੱਟ ਕੇ ਜ਼ਖਮੀ ਕਰ ਰਹੇ ਹੋ ਉਹ ਸਾਡੇ ਆ ਬੇਸ਼ੱਕ ਅਸੀਂ ਉੱਥੇ ਜਾ ਕੇ ਉਹਦੇ ਵਿੱਚ ਸ਼ਮੂਲੀਅਤ ਨਹੀਂ ਕਰਦੇ ਪਰ ਅਸੀਂ ਉਹਨਾਂ ਦੀ ਖਾਤਰ ਲੜ ਰਹੇ ਹਾਂ ਲੜਾਈ ਦਾ ਢੰਗ ਹਰੇਕ ਦਾ ਵੱਖਰਾ ਵੱਖਰਾ ਹੈ ਕਈ ਜਥੇਬੰਦੀਆਂ ਗਈਆਂ ਵੀ ਨੇ ਆਜ਼ਾਦ ਤੌਰ ਤੇ ਸਾਡੀਆਂ ਜਥੇਬੰਦੀਆਂ ਆਉਦੀ ਸਪੋਰਟ ਵੀ ਕਰ ਰਹੀਆਂ ਪਰ ਭਾਰਤੀ ਕਿਸਾਨ ਯੂਨੀਅਨ ਇੱਕ ਤਾਂ ਡਕਾਉਂਦਾ ਵੀ ਗਈ ਆ ਹੋਰ ਵੀ ਸਾਥੀ ਗਏ ਨੇ ਇਸ ਕਰਕੇ ਜਿਹੜਾ ਐਸਕੇਮ ਦਾ ਸੱਦਾ ਉਹ ਸਾਡਾ ਇਹ ਹੈ ਵੀ ਅਸੀਂ ਪੂਰਾ ਜੋਰ ਲਾ ਕੇ ਉਹਨਾਂ ਸਾਥੀਆਂ ਦੀ ਜਾਨ ਵੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਜਿਹੜੀਆਂ ਮੰਗਾਂ ਵੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਤੁਹਾਡਾ ਬਹੁਤ ਬਹੁਤ ਧੰਨਵਾਦ ਅੱਜ ਸ਼ਾਮ ਨੂੰ 7 ਵਜੇ ਗਵਰਨਰ ਸਾਹਿਬ ਦੇ ਨਾਲ ਮੀਟਿੰਗ ਰੱਖੀ ਗਈ ਆ ਔਰ ਉਥੇ ਸਾਰੀਆਂ ਹੀ ਇੱਕੋ ਡਰਾਫਟ ਰੱਦ ਕਰਨ ਵਾਲਾ ਰਹਿ ਗਿਆ ਵੀ ਡਰਾਫਟ ਰੱਦ ਕਰਤਾ ਸੀਗਾ ਮੈਂ ਮੈਂ ਕੋਈ ਉਥੇ ਇਸ ਕੈਂਪ ਦੀਆਂ ਸਾਰੀਆਂ ਹੀ ਜਥੇਬੰਦੀਆਂ ਜਿਹੜੀਆਂ ਅੱਜ ਜਾਣਗੀਆਂ ਉਹਨਾਂ ਨਾਲ ਮੁਲਾਕਾਤ ਕਰਨ ਗਈਆਂ ਕਿ ਉਸੇ ਵਿਸ਼ੇ ਤੇ ਜਿਹੜੇ ਵਿਸ਼ੇ ਤੇ ਅੰਦੋਲਨ ਚੱਲ ਰਿਹਾ ਜਿਹਦੇ ਵਿਸ਼ੇ ਤੇ ਅੱਜ ਮੀਟਿੰਗ ਹੋਈ ਹੈ ਸੋ ਦੂਜਾ ਆਮ ਲੋਕਾਂ ਦੇ ਵਿੱਚ ਇਹ ਵਾਰੀ ਇਹ ਭਰਮ ਭਲੇਖਾ ਹੁੰਦਾ ਕਿ ਇਹ ਜਥੇਬੰਦੀਆਂ ਘਰਾਂ ਦੇ ਵਿੱਚ ਬੈਠੀਆਂ ਐ ਅੰਦੋਲਨ ਨਹੀਂ ਲੜ ਰਹੀਆਂ ਆ ਤੁਹਾਨੂੰ ਯਾਦ ਹੋਣਾ ਜਦੋਂ 220 ਦਾ ਵੀ ਅੰਦੋਲਨ ਹੋਇਆ ਸੀ ਉਸ ਵੇਲੇ ਪੂਰੇ ਭਾਰਤ ਦੇ ਵਿੱਚ ਇਹ ਅੰਦੋਲਨ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਫੈਲਿਆ ਸੀ ਉਹ ਤਾਂ ਫੈਲਿਆ ਸੀ ਕਿ ਉਹਦੇ ਮਗਰ ਪੰਜਾਬ ਜਾਂ ਆਰਮ ਸਟੇਟਾਂ ਦੇ ਵਿੱਚ ਮੋਲਾਂ ਦੇ ਉੱਪਰ ਟੋਲ ਪਲਾਜ਼ਾ ਦੇ ਉੱਪਰ ਸੜਕਾਂ ਤੇ ਜਾਮ ਰੇਲ ਆਵਾਜਾਈ ਬੰਦ ਸਾਰਾ ਕੁਝ ਮਾਹੌਲ ਬਣਾਉਣਾ ਪੈਂਦਾ ਹੈ ਬੇਸ਼ੱਕ ਉਹ ਸਾਥੀ ਬਾਰਡਰਾਂ ਤੇ ਲੜ ਰਹੇ ਆ ਜਿਹੜਾ ਐਸਕੇਮ ਦਾ ਵੱਡਾ ਧੜਾਆ ਪੂਰੇ ਭਾਰਤ ਦਾ ਜਿਸ ਤਰ੍ਹਾਂ ਧਨੇਰ ਸਾਹਿਬ ਨੇ ਦੱਸਿਆ ਕਿ 23 ਤਰੀਕ ਨੂੰ ਆ ਵੱਡਾ ਪ੍ਰੋਗਰਾਮ ਪੂਰੇ ਦੇਸ਼ ਦੇ ਵਿੱਚ ਜਿਹੜਾ ਕੀਤਾ ਜਾਊਗਾ ਜ਼ਿਲ੍ਹਾ ਹੈੱਡਕੁਆਟਰਾਂ ਦਾ ਉਸ ਤੋਂ ਬਾਅਦ ਜਿਹੜੀ ਇੱਥੇ ਚੰਡੀਗੜ੍ਹ ਦੇ ਵਿੱਚ ਅਸੀਂ ਮੀਟਿੰਗ ਕਰਾਂਗੇ 24 ਤਰੀਕ ਨੂੰ ਉਹਦੇ ਵਿੱਚ ਸਮੇਂ ਦੇ ਹਾਲਾਤਾਂ ਨੂੰ ਦੇਖ ਕੇ ਵੱਡਾ ਐਕਸ਼ਨ ਪ੍ਰੋਗਰਾਮ ਦਵਾਂਗੇ ਤਾਂ ਜੋ ਜਿਹੜੇ ਲੜਨ ਵਾਲੇ ਸਾਡੇ ਸਾਥੀ ਆ ਉਹਨਾਂ ਦੀ ਤਾਕਤ ਹੋਰ ਵੱਧ ਸਕੇ ਸੋ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਇਹ ਜਿਹੜੇ ਖੇਤੀ ਕਾਨੂੰਨ ਦੁਬਾਰਾ ਲਾਗੂ ਹੋਣ ਐਮਐਸਪੀ ਦੀ ਵੱਡੀ ਲੜਾਈ ਤੇ ਹੈ ਹੀ ਹੈ ਪਰ ਇੱਕ ਵੱਡੀ ਸੋਚਣ ਵਾਲੀ ਗੱਲ ਆ ਕਿ ਜਿਹੜਾ ਦੁਬਾਰਾ ਤੋਂ ਕਾਨੂੰਨ ਲਿਆ ਕੇ ਸਟੇਟਾਂ ਨੂੰ ਦਿੱਤੇ ਗਏ ਆ ਕਿ ਇਹਨਾਂ ਤੇ ਗੌਰ ਕੀਤਾ ਜਾਵੇ ਪਰ ਜਿਹੜੀ ਪੰਜਾਬ ਸਰਕਾਰ ਆ ਸਾਨੂੰ ਉਹਤੇ ਵੀ ਕਿਤੇ ਨਾ ਕਿਤੇ ਅਸ਼ੰਕਾ ਆ ਕਿ ਜਿਹੜੇ ਪੰਜਾਬ ਸਰਕਾਰ ਦੇ ਹਵਾਲੇ ਇਹ ਕਾਨੂੰਨ ਦਿੱਤੇ ਆ ਉਹਨਾਂ ਨੂੰ ਵੀ ਕਿਸਾਨਾਂ ਦੇ ਪੱਖ ਦੇ ਵਿੱਚ ਖੜੇ ਹੋਣਾ ਚਾਹੀਦਾ ਆ ਜਿਹੜੀ ਖੇਤੀ ਨੀਤੀ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਸਾਹਮਣੇ ਲੈ ਕੇ ਆਏ ਸੀ ਉਹਦੇ ਵਿੱਚ ਥੋੜੀ-ਬਹੁਤੀ ਸੋਧ ਕਰਕੇ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਕੇ ਉਹਨੂੰ ਲਾਗੂ ਕਰਨ ਆਲਰੇਡੀ ਪੰਜਾਬ ਤੇ ਹਰਿਆਣਾ ਦੇ ਵਿੱਚ ਜਿਹੜੀਆਂ ਸਰਕਾਰੀ ਮੰਡੀਆਂ ਉਹ ਹੈ ਹੀ ਨੇ ਪਰ ਦੂਜੀਆਂ ਸਟੇਟਾਂ ਦਾ ਢਾਂਚਾ ਹਲੇ ਵਿਗੜਿਆ ਹੋਇਆ ਆ ਐਮਐਸਪੀ ਦੀ ਲੜਾਈ ਤੇ ਵੱਡੀ ਹੈ ਹੀ ਪਰ ਜੇਕਰ ਇਹ ਦੂਜੀ ਹੁਣ ਕਾਨੂੰਨਾਂ ਦੀ ਲੜਾਈ ਵੀ ਸਾਡੇ ਉੱਪਰ ਦੁਬਾਰਾ ਟੇਟੇ ਤਰੀਕੇ ਦੇ ਨਾਲ ਪਾ ਦਿੱਤੀ ਉਹਦੇ ਬਾਰੇ ਵੀ ਜਿਹੜਾ ਸਾਨੂੰ ਸਾਰਿਆਂ ਨੂੰ ਆ ਸੋਚ ਵਿਚਾਰ ਕਰਨ ਦੀ ਲੋੜ ਆ ਸੋ ਮੈਂ ਅਗਰਹਾ ਸਾਹਿਬ ਨੂੰ ਬੇਨਤੀ ਕਰਦਾ ਕਿ ਜੋ ਕੁਝ ਰਹਿ ਗਿਆ ਹੋਵੇ ਤਾਂ بس ਸਾਥੀਓ ਸਾਡੇ ਕੋਲ ਗੱਲ ਆ ਗਈ ਜੇ ਕਿਸੇ ਦਾ ਕੋਈ ਸਵਾਲ ਨਾ ਕਰ ਕੋਈ ਇੱਕੋ ਜਾਲਾ ਥੋੜੀ ਜੀ ਵੀ ਇਹ ਸਪਸ਼ਟ ਕਰ ਦਈਏ ਅੱਜ ਦੀ ਜਿਹੜੀ ਮੀਟਿੰਗ ਹੈ ਜਿਹੜਾ ਸੈਂਟਰ ਮੈਂ ਖੜਾ ਭੇਜਿਆ ਪੰਜਾਬ ਸਰਕਾਰ ਨੂੰ ਉਹਨੂੰ ਪੂਰੀ ਤਰ੍ਹਾਂ ਰੱਦ ਕੀਤਾ ਤੇ ਪੰਜਾਬ ਸਰਕਾਰ ਨੂੰ ਅਸੀਂ ਕਹਿ ਰਹੇ ਆ ਪੰਜਾਬ ਸਰਕਾਰ ਵੀ ਉਹਨੂੰ ਰੱਦ ਕਰੇ ਨਹੀਂ ਫਿਰ ਸੰਘਰਸ਼ ਦੇ ਵਿੱਚ ਮਤਲਬ ਤੁਹਾਨੂੰ ਪਤਾ ਹੀ ਆ ਪੱਤਰਕਾਰਾਂ ਨੂੰ ਕੌਡੀਆਂ ਪੈਣੀ ਹੋਣੀਆਂ ਉਹ ਰੋਕਣਗੇ ਤੇ ਅਸੀਂ ਵਿਰੋਧ ਕਰਾਂਗੇ ਠੀਕ ਹੈ ਸਾਥੀਓ ਕਿਸੇ ਦਾ ਕੋਈ ਸਵਾਲ ਹੈ ਤਾਂ ਕਰੋ ਸਾਬ ਸਾਹਿਬ ਅੱਜ ਸਰਕਾਰ ਨੇ ਤਾਂ ਚਲੋ ਨਹੀਂ ਕੀਤੀ ਪਰ ਤੁਹਾਨੂੰ ਮੀਟਿੰਗ ਕਰਨ ਚ 10 ਮਹੀਨੇ ਕਿਉਂ ਲੱਗੇ ਸਰਕਾਰ ਨੇ ਤਾਂ ਫਰਵਰੀ ਤੱਕ ਚਲੋ ਮੀਟਿੰਗਾਂ ਕੀਤੀਆਂ ਉਸ ਤੋਂ ਬਾਅਦ ਸਰਕਾਰ ਵੀ ਬੰਦ ਚੱਲੀ ਜਾ ਰਹੀ ਹੈ ਪਰ ਤੁਹਾਨੂੰ ਆਪਕੋ ਮੀਟਿੰਗ ਕਰਨ ਚ 10 ਮਹੀਨੇ ਕਿਉਂ ਲੱਗੇ ਇਹ ਇਹ ਤੁਹਾਨੂੰ ਕਿਹਨੇ ਕਹਤਾ ਵੀ ਅਸੀਂ 10 ਮਹੀਨੇ ਬਾਅਦ ਮੀਟਿੰਗ ਕਰੀਏ ਸਾਥੀ 26 ਨਵੰਬਰ ਨੂੰ ਆਲ ਇੰਡੀਆ ਐਸਕੇਪ ਦਾ ਪ੍ਰੋਗਰਾਮ 26 ਨਵੰਬਰ ਨੂੰ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਆਇਆ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਹੈੱਡਕੁਆਰਟਰਾਂ ਦੇ ਵੱਡੇ ਇਕੱਠ ਹੋਏ ਨੇ 26 ਨਵੰਬਰ ਵਾਲੇ ਦੇ ਨਾਲ ਉਦੋਂ ਪਹਿਲਾਂ ਐਸਕੇਐਮ ਲਗਾਤਾਰ ਐਸਕੇਐਮ ਦੇ 2021 ਨੂੰ ਜਦੋਂ 11 ਦਸੰਬਰ ਨੂੰ ਮੋਰਚਾ ਖਤਮ ਹੋਇਆ ਉਦੋਂ ਤੋਂ ਲੈ ਕੇ ਡੇ ਟੂ ਡੇ ਦੇ ਪ੍ਰੋਗਰਾਮ ਗੈਨੇ ਨੇ ਮੈਨੂੰ ਲੱਗਦਾ ਵੀ ਤਿੰਨ ਦਰਜਣ ਪ੍ਰੋਗਰਾਮਾਂਗੇ ਇਸ ਕੈਂਪ ਦੇ ਸਾਥੀਓ ਮੈਂ ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦੇਣਾ ਚਾਹੁੰਨਾ ਬਾਰ ਬਾਰ ਇਹ ਆਉਂਦੀ ਹੈ ਗੱਲ ਵੀ ਤੁਸੀਂ ਉੱਥੇ ਕਿਉਂ ਨਹੀਂ ਇੱਕ ਤਾਂ ਉਹਨਾਂ ਨੇ ਜਾਣ ਤੋਂ ਪਹਿਲਾਂ ਜਿਹੜਾ ਤਰੀਕਾ ਬਣਾਇਆ ਹੈ ਸਾਡੇ ਨਾਲ ਗੱਲ ਕਰਨ ਦਾ ਸਾਡੇ ਕੋਲੇ ਵੀ ਗੱਲ ਕਰਨ ਦਾ ਵਾਏ ਕਿ ਆਪਾਂ ਨੂੰ ਦਿੱਲੀ ਜਾਣਾ ਚਾਹੀਦਾ ਹੁਣ ਉਹਨਾਂ ਦਾ ਜਦੋਂ ਉਹ ਆਉਂਦੇ ਨੇ ਉਦੋਂ ਉਹਨਾਂ ਦਾ ਪ੍ਰੋਗਰਾਮ ਰੱਖਿਆ ਹੋਇਆ ਵੀ ਫਲਾਣੀ ਤਰੀਕ ਨੂੰ ਅਸੀਂ ਦਿੱਲੀ ਵਾਰਜ ਕਰਨਾ ਤੁਸੀਂ মিডিਆ ਨਾਲ ਜੁੜੇ ਹੋਏ ਹੋ ਇਹ ਤਰੀਕਾ ਕਰਨੀ ਹੁੰਦਾ ਜਥੇਬੰਦੀਆਂ ਨਾਲ ਸਾਦੇ ਪ੍ਰੋਗਰਾਮ ਕਰਨ ਦਾ ਕਿ ਮੈਂ ਤੈਅ ਕਰਕੇ ਸ਼ੋਹਨੀਆਂ ਛੱਤੀਆਂ ਨੂੰ ਕਹਾਂ ਤੁਸੀਂ ਮੇਰੇ ਨਾਲ ਆਜੋ ਇਹ ਕੋਈ ਤਰੀਕਾ ਨਹੀਂ ਇਹ ਪਹਿਲਾ ਤਰੀਕਾ ਅਪਣਾਇਆ ਸੀ ਅਸੀਂ ਪਹਿਲਾਂ ਅੰਦੋਲਨ ਲੜਕੇ ਹਟਿਆ ਜਦੋਂ ਕਾਲੇ ਕਾਨੂੰਨਾਂ ਤੇ ਅਸੀਂ ਅੰਦੋਲਨ ਲੜਿਆ ਸੀ ਪਹਿਲਾਂ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ ਸਾਂਝੀ ਮੀਟਿੰਗ ਕੀਤੀ ਵੀ ਪਹਿਲਾਂ ਇਹਨੂੰ ਸਮਝਦੇ ਕੀਓ ਭਾਈ ਫਿਰ ਸਾਰਿਆਂ ਨੇ ਕਿਹਾ ਵੀ ਗਲਤ ਨਹੀਂ ਇਹ ਤਾਂ ਵਿਰੋਧ ਕਰਨਾ ਚਾਹੀਦਾ ਜਦੋਂ ਸਾਡਾ ਵਿਰੋਧ ਹੋਣ ਦਾ ਹੋ ਗਿਆ ਵੀ ਕਰਨਾ ਚਾਹੀਦਾ ਫਿਰ ਆਪਾਂ ਇਹਨੂੰ ਆਇਆ ਕਿ ਆ ਵੀ ਇਹਦੇ ਵਿੱਚ ਬਕ ਬਕ ਵਿਚਾਰਾਂ ਦੇ ਬੰਦੇ ਆ ਮਿਨੀਮਮ ਪ੍ਰੋਗਰਾਮ ਤੇ ਆਪਣੀ ਇਕਤਾ ਹੈ ਤੇ ਇਹਨੂੰ ਆਪਾਂ ਜਿਹੜੀਆਂ ਜਥੇਬੰਦੀਆਂ ਪੰਜਾਬ ਦੀਆਂ ਨੇ ਜਿਹਨਾਂ ਨਾਲ ਗੱਲ ਕਰੋ ਤੇ ਹਿੰਦੁਸਤਾਨ ਦੀਆਂ ਜਥੇਬੰਦੀਆਂ ਨਾਲ ਗੱਲ ਕਰੋ ਫਿਰ ਇਹ ਸੰਯੁਕਤ ਮੋਰਚ ਆਲ ਇੰਡੀਆ ਦੇ ਵਿੱਚ ਦਿੱਲੀ ਦੇ ਵਿੱਚ ਮੀਟਿੰਗ ਹੋਈ ਫਿਰ ਪ੍ਰੋਗਰਾਮ ਪਾਸ ਹੋਇਆ ਤੇ ਉਹ ਇੰਪਲੀਮੈਂਟ ਹੋਇਆ ਤੇ ਉਹਦਾ ਸਮਰਥਨ ਸਾਰੀ ਦੁਨੀਆ ਨੇ ਦਿੱਤਾ ਤੇ ਉਹ ਕੋਲ ਦਾ ਇੱਕ ਰੂਪ ਸੀ ਜਿਹੜਾ ਆਧਾਰਨ ਬਣਿਆ ਦੁਨੀਆ 'ਚ ਇਹ ਥੋੜਾ ਵੀ ਦੋ ਜੱਥੇ ਬੰਦਿਆਂ ਨੇ ਕੋਈ ਮਰਜ਼ੀ ਨਾਲ ਪ੍ਰੋਗਰਾਮ ਲੀਕ ਲਿਆ ਤੇ ਉਹ ਪ੍ਰੋਗਰਾਮ ਲੀਕ ਕੇ ਦੂਜੀਆਂ ਜੱਥੇ ਬੰਦਿਆਂ ਨੂੰ ਕਹਿਣ ਵੀ ਤੁਸੀਂ ਕਿਉਂ ਨਹੀਂ ਆਉਂਦੇ ਇਹ ਕਿ ਜਿਹੜੀ ਗੱਲ ਤੁਸੀਂ ਕਰਨੋ ਕਿ ਦੋ ਜੱਥੇ ਬੰਦਿਆਂ ਦਾ ਪ੍ਰੋਗਰਾਮ ਹੈ ਸ਼ਹਿਰੀ ਹਿਸ਼ਾਲ ਕੇਂਦਰ ਸਰਕਾਰ ਨੂੰ ਲੱਗਦੀ ਹੈ ਕਿ ਦੋ ਜੱਥੇ ਬੰਦਿਆਂ ਦਾ ਪ੍ਰੋਗਰਾਮ ਹੈ ਦੇਖੋ ਸਾਥੀ ਸਾਨੂੰ ਨਹੀਂ ਪਤਾ ਦੋ ਫਾਰਮਾਂ ਦਾ ਕਹਿ ਰਹੇ ਆ ਮੈਂ ਤੁਹਾਨੂੰ ਤੁਸੀਂ ਦੋ ਜੱਥੇ ਬੰਦਿਆਂ ਨੇ ਜੀ ਉਹ ਦੋ ਕੈਮਰੇ ਬੰਦ ਨਹੀਂ ਸਰ ਤਾਂ ਜੇ ਚਲੋ ਆ ਗਿਆ ਹੋਣਾ ਮੈਂ ਕਹਿੰਦਾ ਵੀ ਦੋ ਫਾਰਮਾਂ ਦਾ ਮੀਟਿੰਗ ਹੈ ਉਹ ਇੱਕ ਕਿਸਾਨ ਮਜ਼ਦੂਰ ਫੋਰਮ ਬਣਿਆ ਹੋਇਆ ਹੈ ਜਿਹੜਾ ਪਹਿਲਾਂ ਨਹੀਂ ਸੀ ਪਹਿਲਾਂ ਸੰਯੁਕਤ ਮੋਰਚਾ ਇੱਕ ਸੀ ਸਵਾਲ ਤਾਂ ਫਿਰ ਇਹ ਆ ਵੀ ਤਿੰਨ ਕਿਨੇ ਬਣਾ ਲਏ ਤੁਸੀਂ ਇਹ ਵੀ ਸਵਾਲ ਕਰੋਗੇ ਉਹ ਤਿੰਨ ਜਿਹੜੇ ਮੋਰਚੇ ਜਿਹੜੇ ਬਣੇ ਆ 1 26 ਜਨਵਰੀ ਨੂੰ ਸੰਯੁਕਤ ਮੋਰਚੇ ਦੇ ਫੈਸਲੇ ਤੌਰ ਤੇ ਜਿਹੜੀਆਂ ਧਰਾ ਲਾਲ ਕਿਲੇ ਤੇ ਕੰਨੀਆਂ ਸੀ ਉਹ ਤਾਂ ਸਾਡੇ ਸ਼ਾਮਿਲ ਨਹੀਂ ਸੀ ਭਈ ਹੁਣ ਇੱਕ ਤਾਂ ਉਹ ਧਰਾ ਨੇ ਦੂਜਾ ਸਾਥੀ ਇਹੋ ਹੈ ਜਿਹੜੀਆਂ ਸਾਡੀਆਂ ਚੋਣਾ ਚੱਲੇ ਗਈਆਂ ਜੰਦਬੰਦੀਆਂ ਸੀ ਜਦੋਂ ਉਹਨਾਂ ਨੇ ਗਲਤੀ ਮੰਨ ਕੇ ਵਾਪਸ ਮੁੜੀਆਂ ਤਾਂ ਸਾਥੀ ਦਾ ਇਤਰਾਜ਼ ਸੀਗਾ ਵੀ ਜਿਹੜੀਆਂ ਜਥੇਬੰਦੀਆਂ ਪੰਜਾਬ ਦੀਆਂ ਉਹ ਸੰਯੁਕਤ ਮੋਰਚੇ ਦੇ ਦਿੱਲੀ ਵਾਲੇ ਮੋਰਚੇ ਦੇ ਵਿੱਚ ਆਈਆਂ ਨਹੀਂ ਸੀ ਬਾਹਰ ਸੀ ਉਹਨਾਂ ਨੂੰ ਨਾਲ ਲਓ ਤੇ ਜਿਹੜੀਆਂ ਇਹ ਜਥੇਬੰਦੀਆਂ ਆ ਰਹੀਆਂ ਨੇ ਜੇ ਤੁਸੀਂ ਇਹ ਲਓਗੇ ਮੈਂ ਇਹਨਾਂ ਨੂੰ ਤੋੜ ਕੇ ਅੱਡ ਚਲਾ ਜਾਊਗਾ ਤਾਂ ਆਪਣਾ ਏਕਤਾ ਤੋੜੀ ਕੀਨੇ ਸਾਥੀ ਉਹ ਸਾਥੀ ਵੀ ਏਕਤਾ ਤੋੜ ਕੇ ਚਲੇ ਗਏ ਡਲੇਵਾਲ ਸਾਹਿਬ ਵੀ ਏਕਤਾ ਤੋੜ ਕੇ ਗਏ ਰਾਜਨੀਤਿਕ ਮੋਰਚਾ ਬਣਾ ਲਿਆ ਫਿਰ ਸੰਯੁਕਤ ਮੋਰਚਾ ਦੋਸ਼ੀ ਇਹਦਾ ਕਿਵੇਂ ਬਣਿਆ ਜੀ ਉਗਰਾ ਸਾਹਿਬ ਉਗਰਾ ਜੀ ਕਿੱਥੇ ਆਲੇ ਮੈਂ ਤਾਂ ਇਹ ਜਦਕ ਦੋ ਫੋਰਮ ਬਣੇ ਆ ਦੋ ਫੋਰਮਾਂ ਨੂੰ ਦੋ ਫੋਰਮਾਂ ਨੂੰ ਲੜਨ ਦਾ ਅਧਿਕਾਰ ਹੈ ਜੇ ਉਹਨਾਂ ਨੇ ਬਣਾਇਆ ਤਾਂ ਲੜਨ ਦੇ ਵੀ ਜਾਣਦੇ ਆ ਅਸੀਂ ਉਹਨਾਂ ਦੇ ਸਪੋਰਟਰ ਆ ਦੇਖੋ ਇੱਕ ਵਾਰੀ ਇਹ ਜਿਹੜਾ ਕਹਿ ਰਿਹਾ ਵੀ ਅੱਜ ਮੀਟਿੰਗ ਸੱਦੀ ਆ ਮੈਨੂੰ ਲੱਗਦਾ ਬਹੁਤ ਮੀਟਿੰਗਾਂ ਹੋਈਆਂ ਨੇ ਕੌਣ ਭੁੱਲ ਗਿਆ ਇਹਨਾਂ ਨੂੰ ਜਦੋਂ ਇਹ ਲੜੇ ਨੇ ਸਾਡੀਆਂ ਕੁਛ ਜਥੇਬੰਦੀਆਂ ਖਾਸ ਕਰਕੇ ਸਾਡੀ ਜਥੇਬੰਦੀ 2.5 ਮਹੀਨੇ ਬਾਰਡਰ ਤੇ ਬਿਠਰੀ ਜ ਉਹਨਾਂ ਦੇ ਸਪੋਰਟ ਦੇ ਵਿੱਚ ਹੋਰ ਵੀ ਕੀ ਜੇ ਕਿਸੇ ਨੇ ਅਜੇ ਤੱਕ ਧੰਨਵਾਦ ਵੀ ਨਹੀਂ ਸੀ ਕੀਤਾ ਪ੍ਰੈਸ ਨੂੰ ਇਹ ਦਿਸਾਈ ਵੀ हां जी ਉਹਨਾਂ ਨੇ ਉਹਨਾਂ ਨੇ ਦਿੱਤੇ ਹੋਏ ਪ੍ਰੋਗਰਾਮ ਦੇ ਦੇਖੋ ਰੁਕਤ ਪੰਡ ਦਾ ਫਸਲਾ ਇਹਦਾ ਇੱਥੇ ਪ੍ਰੈਸ ਦੇ ਵਿੱਚ ਬੜੀ ਗੱਲ ਪ੍ਰਚਲਿਤ ਹੈ ਕਿ ਅਸੀਂ ਇਹਨਾਂ ਨੂੰ ਚਿੱਠੀਆਂ ਕੱਢੀਆਂ ਜਾਂ ਇਹਨੂੰ ਇੰਤਵਾਵ ਦੇ ਕਿਹਾ ਮੈਂ ਤੁਹਾਨੂੰ ਦੱਸਦਾ ਵੀ ਚਿੱਠੀਆਂ ਦੇ ਵਿੱਚ ਲਿਖਿਆ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡੀ ਚਿੱਠੀ ਸਾਨੂੰ ਮਸੂਲ ਹੋ ਗਈ ਉਹਨਾਂ ਦਾ ਸੱਦਾ ਸੀ ਵੀ ਆਹ ਮੋਰਚਿਆਂ ਦੇ ਵਿੱਚ ਆ ਜਾਓ ਆਹ ਮੋਰਚਿਆਂ ਦੇ ਵਿੱਚ ਆ ਕੇ ਇੱਥੇ ਹੀ ਇੱਕਤਾ ਹੋ ਸਕਦੀ ਹੈ ਅਗਰ ਆਹ ਜੀ ਇਹ ਤੋਂ ਪਹਿਲਾਂ ਆਪਾਂ ਕਮੇਟੀ ਬਣਾ ਕੇ ਉਹਨਾਂ ਕੋਲੇ ਗਏ ਆ ਉਹ ਸਾਫ਼ ਕਰੋ ਪਹਿਲਾਂ ਅਸੀਂ ਤਿੰਨ ਕਮੇਟੀਆਂ ਬਣਾ ਕੇ ਗਏ ਆ ਫੇਰ ਉਹ ਆਏ ਆ ਜੀ ਗੱਲ ਤਾਂ ਚੱਲ ਗਈ ਮੇਰੇ ਗਲਤ ਕਰ ਰਹੇ ਨੇ ਹਾਂ ਜਦੋਂ ਗ੍ਰਾਹਕ ਸਾਹਿਬ ਇਹ ਸਪਸ਼ਟ ਕਰਦੇ ਹੋ ਉਹ ਗ੍ਰਾਹਕ ਸਾਹਿਬ ਇਹ ਸਪਸ਼ਟ ਕਰਦੇ ਹੋ ਕਿ ਐਸਕੇਐਮ ਜਗਜੀਤ ਸਿੰਘ ਡੱਲੇਵਾਲ ਅਜ 23 ਦਿਨ ਦੇ ਵਿੱਚ ਮਰਨ ਵਰਤ ਚ ਹੈ ਕੀ ਉਹ ਮਰਨ ਵਰਤ ਨੂੰ ਕੰਟੀਨਿਊ ਰੱਖਣ ਦੇ ਹੱਕ ਚ ਹੈ ਜਾਂ 14 ਇਹ ਵੀ ਮਰਨ ਵਰਤ ਸਮਾਪਤ ਕਰ ਦਿੱਤਾ ਜਾਵੇ ਦੇਖੋ ਅਸੀਂ ਉਹਨਾਂ ਦੇ ਕੀਤੇ ਹੋਏ ਪ੍ਰੋਗਰਾਮ ਦੇ ਕਿਸੇ ਕਿਸਮ ਦੀ ਟਿੱਪਣੀ ਕਰੀਏ ਇਹ ਵਕਤ ਨਹੀਂ ਹੈ ਇਹ ਉਹਨਾਂ ਨੇ ਫੈਸਲਾ ਕਰਨਾ ਹੈ ਮਰਨ ਵਰਤ ਲਗਾਤਾਰ ਰੱਖਣਾ ਹੈ ਜਾਂ ਵਾਪਸ ਲੈਣਾ ਹੈ ਸਾਡਾ ਐਸਕੀਐਮ ਦੇ ਵਿੱਚ ਇਹ ਹੈ ਜੇ ਕੋਈ ਪ੍ਰੋਗਰਾਮ ਨਹੀਂ ਹੈ ਵੀ ਇਹ ਇਹਨਾਂ ਨੂੰ ਬੇਨਤੀ ਕਰੇ ਵੀ ਤੁਸੀਂ ਮਰਨ ਵਰਤ ਵਾਪਸ ਲੋ ਜਾਂ ਤੁਸੀਂ ਤੋੜੋ ਜਾਂ ਨਾ ਰੱਖੋ ਜਾਂ ਲਗਾਤਾਰ ਜਾਰੀ ਰੱਖੋ ਜੇ ਕਿ ਮੈਂ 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 ਉਰਾਹਾ ਨਹੀਂ ਮੈਂ ਐਸਕੀਐਮ ਦੀ ਦਬਲਾਰਾ ਬੋਲਣਾ ਐਸਕੀਐਮ ਦੀ ਪਹੁੰਚ ਹੈ ਐਸਕੀਐਮ ਨੇ ਨਹੀਂ ਕਿ ਫੈਸਲਾ ਕੋਈ ਕੀਤਾ ਕਿ ਉਹਨਾਂ ਨੂੰ ਮਰਨ ਵਰਤ ਤੋੜਨ ਵਾਸਤੇ ਕਹੋ ਜਾਂ ਜਾਰੀ ਰੱਖਣ ਵਾਸਤੇ ਤੁਸੀਂ ਤੁਹਾਡੇ ਸਾਥੀ ਨੇ ਹੁਣੇ ਇਹ ਗੱਲ ਕਹੀ ਹੈ ਕਿ ਸਾਰ ਉਸ ਕੀ ਸਾਥ ਦੀ ਸਾਡੀ ਜਾਨ ਬਹੁਤ ਕੀਮਤੀ ਹੈ ਤੁਸੀਂ ਕੀ ਕਰੋਗੇ ਕਿਸ ਤਰੀਕੇ ਨਾਲ ਉਪਰਾਹਾ ਕਰੋਗੇ ਕਿਉਂਕਿ ਜਿਹੜੀਆਂ ਗੱਲਾਂ ਖਬਰਾਂ ਆ ਰਹੀਆਂ ਨੇ ਉਹਦੇ ਵਿੱਚ ਉਹਨਾਂ ਦੀ ਤਬੀਅਤ ਕਾਫੀ ਜ਼ਿਆਦਾ ਖਰਾਬ ਹੈ ਅਸੀਂ ਸਰਕਾਰਾਂ ਤੋਂ ਦੁਆਈ ਪਾ ਸਕਦੇ ਆ ਭੈਣ ਜੀ ਦੁਆ ਪਾ ਰਹੇ ਆ 23 ਤਰੀਕ ਦਾ ਪ੍ਰੋਗਰਾਮ ਹਾਰਤ ਪੱਤਰ ਦਾ ਦੇ ਰਹੇ ਬੰਦੇ ਦੀ ਜਾਨ ਬਚਾਉਣ ਦੀ ਜਿਹਦੇ ਸਰਕਾਰ ਮੰਗਾ ਮੰਨੇ ਹੋਰ ਅਸੀਂ ਕੀ ਕਰ ਸਕਦੇ ਸਰਕਾਰ ਨੂੰ ਤੰਗ ਕਰ ਸਕਦੇ ਸਾਥੀ ਪੰਦੇਰ ਸਾਹਿਬ ਕਹਿ ਰਿਹਾ ਕਿ ਅਸੀਂ ਤੁਹਾਨੂੰ ਬੁਲਾ ਰਹੇ ਹੈਗੇ ਆ ਗੱਲੇਵਾਲ ਸਾਹਿਬ ਆਲਰੇਡੀ ਜਿਹੜੇ ਨੇ ਉਹ ਮੰਗਰਤ ਤੇ ਬੈਠੇ ਨੇ ਜਿਸੀ ਤਰ੍ਹਾਂ ਤੁਹਾਡੇ ਵੱਲੋਂ ਇੱਕ ਮੀਟਿੰਗ ਕੀਤੀ ਜਾ ਰਹੀ ਹੈ ਗਵਰਨਰ ਕੋ ਫਿਕਰ ਹੈ ਕਿ ਤੁਹਾਨੂੰ ਇਹ ਚੀਜ਼ ਵੀ ਕਰ ਦਿੱਤੀ ਤੇ ਇਸ ਦਾ ਫਾਇਦਾ ਨਹੀਂ ਸਰਕਾਰਾਂ ਨੇ ਉਠਾਰੀਆਂ ਕਿ ਇੱਥੇ ਤੇ ਇਨਸਾਈਟਿੰਗ ਬਹੁਤ ਚੱਲਦੀ ਹੋਊਗੀ ਮੈਂ ਸਾਥੀਓ ਤੁਹਾਨੂੰ ਇੱਕ ਬਹੁਤ ਵੱਡੀ ਜਾਣਕਾਰੀ ਦੇਣੀ ਚਾਹੁੰਦਾ ਜਿਹੜੀ ਤੁਸੀਂ ਸੁਣਨ ਨੂੰ ਤਿਆਰ ਨਹੀਂ ਆਹ ਚਿੱਠੀ ਹੈ ਜਿਹੜੀ ਸਰਮਣ ਭਦੇਰ ਨੇ ਸਾਨੂੰ ਜਵਾਬ ਦਿੱਤਾ ਜਦੋਂ ਅਸੀਂ ਉਹਨਾਂ ਨੂੰ ਕਿਹਾ ਸਾਡੀ ਇੱਕ ਤਾਂ ਕਮੇਟੀ ਬਣੀ ਹੈ 22 22 ਫਰਵਰੀ ਵਾਲੇ ਦਿਨ ਐਸੇ ਜਗ੍ਹਾ ਤੇ ਆਲ ਇੰਡੀਆ ਸੰਯੁਕਤ ਮੋਰਕੇ ਦੀ ਮੀਟਿੰਗ ਹੋਈ ਉਹਦੇ ਵਿੱਚ ਫੈਸਲਾ ਹੋਇਆ ਕਿ ਉਹਨਾਂ ਨਾਲ ਇਸਤਾ ਦੀ ਗੱਲ ਚਲਾਈ ਜਾਵੇ ਜਿਹੜਾ ਕਹਿ ਰਹੇ ਹੋ ਵੀ ਤੁਸੀਂ ਏਕਤਾ ਨਹੀਂ ਕਰਦੇ ਤੁਸੀਂ ਉਹਨਾਂ ਨਾਲ ਨਹੀਂ ਜਾਂਦੇ ਆ ਸਾਨੂੰ ਚਿੱਠੀ ਆਈ ਹੈ ਸਰਬੰਨ ਭਦੇਰ ਦੀ ਆ ਸਰਬੰਨ ਭਦੇਰ ਦੇ ਫੋਰਮ ਦੀ ਚਿੱਠੀ ਹੈ ਤੇ ਆ ਜਿਹੜੀ ਡੱਲੇਵਾਲ ਸਾਹਿਬ ਦੀ ਚਿੱਠੀ ਹੈ 9 ਮਾਰਚ ਨੂੰ ਸਾਨੂੰ ਇਹ ਦੋ ਚਿੱਠੀਆਂ ਮਿਲੀਆਂ ਨੇ ਭਦੇਰ ਸਾਹਿਬ ਦੇ ਮੈਂ ਜ਼ਿਆਦਾ ਨਹੀਂ ਪੜ੍ਹਨੀ ਚਾਹੁੰਦਾ ਤੁਹਾਨੂੰ ਸਾਰੀ ਦੱਸਣ ਦਾ ਟਾਈਮ ਲੱਗਣਾ ਹੈ ਇਹਦੇ ਵਿੱਚ ਇਹ ਲਿਖਿਆ ਹੈ ਕਿ ਇਹ ਤਜਵੀਜ਼ ਇਹ ਵਿਚਾਰ ਹੋਇਆ ਹੈ ਕਿ ਆਪ ਵੱਲੋਂ ਪੇਸ਼ ਇਹ ਤਜਵੀਜ਼ ਜੋ ਘੋਲਾਂ ਵਿੱਚ ਵਿਚਾਰਤ ਮਕਸਤਾਨ ਰੱਖਦੀਆਂ ਹਨ ਅਜੰਡੇ ਤੇ ਨੁਕਤੇ ਜੋ ਕਿ ਕਿਸੇ ਭਾਵ ਟਕਰਾਵੇਂ ਅੰਕਤ ਹਨ ਨੂੰ ਸਮੇਂ ਦੀ ਇਨਜਾਕਤ ਪਛਾਣਦਿਆਂ ਭਵਿੱਖ ਵਿੱਚ ਗਰਭ ਵਿੱਚ ਵਿਚਾਰ ਚਰਚਾ ਤੇ ਛੱਡਿਆ ਜਾਂ ਮੌਜੂਦਾ ਹਾਲਤ ਨੂੰ ਮੁੱਖ ਛੱਡਿਆ ਜਾ ਸਕਦਾ ਹੈ ਮੌਜੂਦਾ ਹਾਲਤ ਨੂੰ ਮੁੱਖ ਰੱਖਦਿਆਂ ਚੱਲ ਰਹੇ ਕਿਸਾਨ ਅੰਦੋਲਨ ਨੂੰ ਤਾਕਤ ਦੇਣ ਲਈ ਅਸਾਰੂ ਚਰਚਾ ਦਾ ਸੱਦਾ ਦਿੰਨੇ ਆ ਕਿ ਸਾਡੇ ਵਾਲੇ ਘੋਲ ਚ ਆਜੋ ਬਸ ਆ ਜਵਾਬ ਹੈ ਉਹਨਾਂ ਦਾ ਇਦੋਂ ਪਿੱਛੋਂ ਆ ਜਵਾਬ ਹੈ ਡੱਲੇਵਾਲ ਸਾਹਿਬ ਦੀ ਚਿੱਠੀ ਹੈ ਇਹ ਸੁਣੋ ਹੋਰ ਵੀ ਇਦੋਂ ਹੀ ਖਤਰਨਾਕ ਹੈ ਇਹਨਾਂ ਨੇ ਜਵਾਬ ਕੀ ਚ ਲਿਖਿਆ ਕਿ ਚੱਲ ਰਹੇ ਅੰਦੋਲਨ ਦੌਰਾਨ ਅਜਈਆਂ ਚਿੱਠੀਆਂ ਅਤੇ ਬਿਆਨਬਾਜ਼ੀਆਂ ਲੜ ਰਹੀਆਂ ਧਿਰਾਂ ਦਾ ਧਿਆਨ ਅਸਲ ਮੁੱਦੇ ਤੋਂ ਪਟਕਾਲ ਪਟਕਾ ਕੇ ਦਰਸਤ ਦੁਸ਼ਮਣ ਦੇ ਪੱਖ 'ਚ ਭੁਗਤਦੀਆਂ ਹਨ ਜੋ ਕਿ ਕਿਸੇ ਵੀ ਤਰੀਕ ਤਰ੍ਹਾਂ ਨਾਲ ਇਹ ਉਚਿਤ ਨਹੀਂ ਮੰਨਿਆ ਜਾ ਸਕਦਾ ਇਸ ਤੋਂ ਬਾਅਦੂਦ ਅਗਰ ਆਪ ਐਸਕੇਨ ਗੈਰ ਰਾਜਨੀਤਿਕ ਦੇਸ਼ ਨਿਰਨਾਤਾ ਤੇ ਪੈਰਾ ਦੇਣੀ ਆਪਣਾ ਹੱਥ ਅੱਗੇ ਵਧਾਉਨੇ ਹੋ ਤਾਂ ਏਕਤਾ ਲਈ ਵਿਚਾਰਿਆ ਜਾ ਸਕਦਾ ਹੈ ਆ ਸਾਥੀਆਂ ਦਾ ਜਵਾਬ ਹੈ ਜਿਹੜਾ ਤੁਹਾਡੇ ਕੋਲੇ ਨਹੀਂ ਆਇਆ ਆ ਪਣੀ ਚਿੱਠੀ ਦਾ ਦੱਸੋ ਜੀ ਉਹ ਪਾਣੀ ਚਿੱਠੀ ਨੂੰ ਨੋਟ ਕਰਾ ਦਿਓ ਆ ਚਿੱਠੀ ਦੇ ਕੇ ਆ ਅਸੀਂ ਫਰਵਰੀ ਦੇ ਲਾਸਟ 'ਚ ਉਹਨਾਂ ਨੂੰ ਇਹਦੇ 'ਚ ਤਿੰਨ ਨੁਕਤੇ ਅਸੀਂ ਪੇਸ਼ ਕੀਤੇ ਆ ਆ ਚਿੱਠੀ ਰਾਹੀਂ ਅਸੀਂ ਉਹਨਾਂ ਨੂੰ ਕਿਹਾ ਵੀ ਸਾਥੀਓ ਜੇ ਇੱਕ ਨਹੀਂ ਹੋਇਆ ਜਾ ਸਕਦਾ ਜੇ ਫਾਰਮ ਇੱਕ ਨਹੀਂ ਹੋ ਸਕਦੇ ਜਥੇਬੰਦੀਆਂ ਇੱਕ ਨਹੀਂ ਹੋ ਸਕਦੀਆਂ ਕਿ ਮਿਨੀਮਮ ਪ੍ਰੋਗਰਾਮ ਤੇ ਤਾਲਮਿਲ ਮੇ ਐਕਸ਼ਨ ਕੀਤੇ ਜਾ ਸਕਦੇ ਨੇ ਜਦੋਂ ਤੁਸੀਂ ਕੋਈ ਐਕਸ਼ਨ ਕਰੋ ਤਾਂ ਉਹਨੂੰ ਅਸੀਂ ਇੰਪਲੀਮੈਂਟ ਕਰੀਏ ਪੰਜਾਬ ਦੇ ਜਨਤਕ ਜਥੇਬੰਦੀਆਂ ਇੰਪਲੀਮੈਂਟ ਕਰਨ ਜਾਣੂ ਐਸਕੇਮ ਆਲ ਇੰਡੀਆ ਇੰਪਲੀਮੈਂਟ ਕਰੇ ਜੇ ਅਸੀਂ ਉਧਰੋਂ ਕੋਈ ਐਕਸ਼ਨ ਦਿੰਨੇ ਆ ਉਹਨੂੰ ਤੁਸੀਂ ਆ ਲਾਗੂ ਕਰੋ ਕਿਸੇ ਵੀ ਰੂਪ ਚ ਕਰੋ ਭਾਵੇਂ ਇਹ ਫਰਜ਼ ਕਰ ਲੋ ਅਸੀਂ ਰੇਲਾ ਰੋਕਣ ਦਾ ਸੱਦਾ ਦਿੰਨੇ ਆ ਤੁਸੀਂ 2 ਘੰਟੇ ਆਪਣੇ ਜਮ ਇਥੇ ਮੋਰਚੇ ਦੇ ਵਿੱਚ ਕੋਈ ਹੋਰ ਪ੍ਰਦਰਸ਼ਨ ਕਰ ਦਿਓ ਜਾਂ ਪੰਜਾਬ ਦੇ ਵਿੱਚ ਜਨਤਾਲ ਮੇਲ ਵਿੱਚ ਐਕਸ਼ਨ ਦੇ ਵਿੱਚ ਆਪਾਂ ਇੱਕ ਰਖੀਏ ਮਿਨੀਮਮ ਪ੍ਰੋਗਰਾਮ ਤੇ ਆ ਅਸੀਂ ਚਿੱਠੀ ਦੇ ਵਿੱਚ ਪਹਿਲੇ 3 ਨੁਕਤੇ ਉਹਨਾਂ ਨੂੰ ਦੇ ਕੇ ਆ ਸੀ ਜਿਹਦੇ ਜਵਾਬ ਚੋਂ ਸਾਥੀਆਂ ਨੇ ਕਿਹਾ ਵੀ ਇਹ ਚਿੱਠੀਆਂ ਤਾਂ ਬਈ ਦੁਸ਼ਮਣ ਦੇ ਪੱਖ 'ਚ ਭੁਗਤੂਆਂ ਨੇ ਫਿਰ ਤੁਸੀਂ ਸਾਡੇ ਨਾਲ ਤੋ ਕਿਵੇਂ ਕਹੋਗੇ ਵੀ ਇਹ ਇੱਕ ਤਸੀਹਤ ਸੀ ਆ ਜਿਹੜੀ ਚਿੱਠੀ ਹੋਰ ਆਈ ਹੈ ਜਿਹੜੀ ਆ ਚਿੱਠੀ ਹੈ ਅੱਜ ਵੀ ਸਾਡਾ ਇਹ ਹੈ ਸਾਡੀਆਂ ਬਹੁਤ ਸਾਰੀਆਂ ਜੱਥੇਬੰਦੀਆਂ ਆ ਜਿੰਨੀਆਂ ਜੱਥੇਬੰਦੀਆਂ ਬੈਠੀਆਂ ਨੇ ਪੰਜਾਬ 'ਦਿਆਂ 13 ਤਰੀਕ ਨੂੰ ਸ਼ੁਕਰ ਤੇ ਗੋਲੀ ਵਧੀ ਮੰਗਾ ਸ਼ਿੰਦ ਹੋ ਗਿਆ 14 ਤਰੀਕ ਨੂੰ ਇਹਨਾਂ ਜੱਥੇਬੰਦੀਆਂ ਨੇ ਲੁਧਿਆਣੇ ਮੀਟਿੰਗ ਕੀਤੀ ਤੇ ਅਸੀਂ ਕਿਸੇ ਹੋਰ ਜਗ੍ਹਾ ਤੇ ਮੀਟਿੰਗ ਕੀਤੀ ਇਹਨਾਂ ਨੇ 14 ਨੂੰ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਫਰੀ ਕੀਤੇ ਤੇ ਅਸੀਂ 15 ਤਰੀਕ ਨੂੰ 3 ਘੰਟਿਆਂ ਦੇ ਮੰਦਿਰ ਤੇਰ ਮੈਂ ਤੇ ਦਰਸ਼ਨ ਪਾਲ ਨੇ ਅਸੀਂ ਤਿੰਨ ਜੱਥੇ ਬੰਦਿਆਂ ਨੇ ਉਹਨਾਂ ਦੇ ਰੋਕਿਆ 15 ਤਰੀਕ ਨੂੰ ਕਿਵੇਂ ਕਹਿ ਸਕਦੇ ਹੋ ਵੀ ਤੁਸੀਂ ਉਹਨਾਂ ਦੀ ਮਤ ਨਹੀਂ ਕਰਦੇ ਆ ਹੁਣ ਜਦੋਂ ਉਹਨਾਂ ਦੇ ਹੱਥ ਰੂਗੈ ਦੇ ਗੋਲੇ ਛਿੱਕੇ ਆ ਸਾਥੀਆਂ ਦਾ ਬਹੁਤ ਵੱਡਾ ਬਿਆਨ ਆਇਆ ਹੈ ਵੀ ਸਰਕਾਰ ਦੀ ਨਿਖੇਧੀ ਕੀਤੀ ਹੈ ਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਆਪ ਹੀ ਫੂਕਮ ਜਾਰੇ ਚੀਤੇ ਨੇ ਦੂਜੇ ਪਾਸੇ ਇੱਕ ਸੌਣ ਰੋਜੀ ਕਰਦੇ ਦੂਜੇ ਪਾਸੇ ਰਵਈਆ ਉਧਰ ਲੱਤੀ ਜਾ ਰਹੀ ਹੈ ਸ਼ੁਭਕਰਨ ਮਰਿਆ ਅਸੀਂ ਸਾਰੇ ਦੇ ਸਾਰੇ ਉੱਥੇ ਗਏ ਅਸੀਂ ਸੰਸਕਾਰ ਕਰਾ ਕੇ ਅਸੀਂ ਫੁੱਲਾ ਦੇ ਗਏ ਅਸੀਂ ਭੋਗ ਤੇ ਲੰਗਰ ਲਾਏ ਆਪਦਾ ਕੱਠ ਲੈ ਕੇ ਗਏ ਪਰ ਜਦੋਂ ਅਸੀਂ ਸਟੇਜ ਤੇ ਕੇ ਸਾਥੀਆਂ ਨੂੰ ਸਿੱਧੇ ਮੂੰਹ ਸਾਨੂੰ ਬੁਲਾਇਆ ਕੱਕ ਨਹੀਂ ਤੇ ਇੱਕ ਵੀ ਬੰਦੇ ਨੂੰ ਸੰਯੁਕਤ ਮੋਰਚੇ ਜੁੜਦੇ ਟਾਈਮ ਨਹੀਂ ਦਿੱਤਾ ਗਿਆ। ਅਰੇ ਭਾਈਆ ਉਧਰੋਂ ਆ ਰਿਹਾ ਹੈ ਤੇ ਦੋਸ਼ੀ ਸਾਨੂੰ ਟਰਾਇਆ ਜਾ ਰਿਹਾ। ਉਹ ਗੁਰਾਂ ਸਿੰਘ ਸਾਹਿਬ ਜਿਹੜੇ ਇਸ ਸਮੂਹ ਦੀ ਦਾ ਹੋਣਾ ਹੈ। ਜਿਹੜੇ ਮੈਂਦੇ ਸੰਯੁਕਤ ਮੋਰਚਾ ਵੋਟਿੰਗ ਕਰਦਾ ਹੈ। ਅੱਜ ਵੋਟਿੰਗ ਨਹੀਂ ਕੁਝ ਕਾਕੇ ਦੇ ਪਿਆਣ ਪਰਦਾ। ਹੁਣਾਂ ਜਿਹੜੇ ਭਾਈਆ ਕਹਿੰਦੇ ਮਰਿਆਂ ਦਾ ਪਤਾ ਨਹੀਂ। ਕਾਕੇ ਦਾ ਪਿਆਣਾ। ਸਤਿ ਸ੍ਰੀ ਅਕਾਲ। ਜਿਹੜੇ ਸਾਥੀਆਂ ਨੂੰ ਐ ਲੱਗਦਾ ਵੀ ਅਸੀਂ ਉੱਥੇ ਜਾਂਦੇ ਕਿਉਂ ਨਹੀਂ? ਭਾਵੇਂ ਤਾਂ ਸਾਡਾ ਸਯੁਜਤ ਕਿਸਾਨ ਮੋਰਚੇ ਦਾ ਫੈਸਲਾ ਨਹੀਂ ਸੀ ਹੋ ਸਕਿਆ ਪਰ ਅਸੀਂ 7-8 ਜੱਥੇ ਬੰਦੀਆਂ ਦੇ ਆਗੂ ਤੁਹਾਡੇ ਰਾਹੀਂ ਗਏ ਆ ਉੱਥੇ ਪ੍ਰੈਸੋ ਤੇ ਬਹੁਤ ਸੀਗੇ ਬੰਦੀਆਂ ਜਾਣ ਦੇ ਹੱਥ ਤੇ ਸੀਗੇ ਨਹੀਂ ਕੋਈ VOTING ਨਹੀਂ ਹੋਈ ਕੋਈ VOTING ਨਹੀਂ ਸਾਰੇ ਸੌ ਸਭ ਕੋਈ ਸਾਰੇ ਨਹੀਂ ਹੈ ਇੱਕ ਮਿੰਟ ਤਾਂ ਉੱਥੇ ਜਾ ਕੇ ਤੁਸੀਂ ਸਾਰੇ ਪ੍ਰੈਸ ਵਾਲਿਆਂ ਨੇ ਦੇਖਿਆ ਕਾਕਾ ਸੀ ਕੋਰਣਾ ਇਹ ਕਹਿ ਰਿਹਾ ਕਹਿ ਰਿਹਾ ਜਦੋਂ ਮੈਂ ਤੇ ਤਕੈਤ ਸਾਹਿਬ ਲਖੋਆ ਸਾਹਿਬ ਪੰਜ ਛੇ ਸਾਡੇ ਆਗੂ ਹੋਰ ਸੀ ਤਾਂ ਪ੍ਰੈਸ ਕਹਿੰਦੀ ਹੋਈ ਆ ਜੇ ਵੀ ਆਇਆ ਤਾਂ ਉਹ ਕੀ ਬੋਲਦਾ ਹੈ ਪਰ ਸ੍ਰੀ ਕਾਬੀਤਾਂ ਜਾਣ ਦੇਖਦੇ ਮਰਦਾ ਕਦੋਂ ਆ ਵੀ ਫਲਾਣਿਆਂ ਫਲਾਣਿਆਂ ਨੇ ਉਦੋਂ ਮਰਨ ਮਰ ਤੱਕ ਰੱਖਿਆ ਸੀ ਦੂਜੇ ਦੇਖਣਾ ਵੀ ਮਰਦਾ ਕਦੋਂ ਆ ਇਹ ਵੀ ਉਹੀ ਹਾਲ ਹੈ ਵੀ ਤਾਂ ਮਰਦੇ ਨੂੰ ਦੇਖਣ ਆਏ ਆ ਅਸੀਂ ਉੱਥੇ ਜਾ ਕੇ ਵੀ ਛਿੱਤਰ ਖਾਦੇ ਅਸੀਂ ਮੋਰਚੇ ਉਹਨਾਂ ਦੇ ਹੱਕ ਤੇ ਲਾ ਕੇ ਵੀ ਛਿੱਤਰ ਖਾਦੇ ਪੁਰਾਣਾ ਸਾਹਿਬ ਅੱਜ ਪ੍ਰੀ ਕੋਰਟ ਲੈ ਡੈਕ ਦਿੱਤਾ ਹੈ ਪੰਜਾਬ ਸਰਕਾਰ ਨੂੰ ਨੱਲੇਵਾਦੀ ਦਾ ਮਨਪੱਖੀ ਸਿਧਰ ਫਲਾਇਆ ਜਾਵੇ ਪਰ ਅਗਰ ਪੰਜਾਬ ਸਰਕਾਰ ਜਬਰਨ ਨੂੰ ਤਾਂ ਵਾਧਾ ਕਰਵਾਉਂਦੀ ਹੈ ਫਿਰ ਤੁਹਾਡੀ ਗੋਲ ਕੀ ਰਹੇਗੀ ਇਹ ਜਦੋਂ ਵੀ ਕੁਝ ਬਾਤ ਪੈਂਦਾ ਜਬਰ ਕਿਸੇ ਤਰ੍ਹਾਂ ਦਾ ਵੀ ਉਸ ਮੋਰਚੇ ਦੇ ਵਿੱਚ ਸਾਡੀਆਂ ਜਥੇਬੰਦੀਆਂ ਪਹਿਲਾਂ ਵੀ ਸੰਸਿਆਰ ਨੇ ਹਰ ਵੇਲੇ ਸੰਸਿਆਰ ਰਹਿੰਦੀਆਂ ਨੇ ਅੱਜ ਵੀ ਅਸੀਂ ਜੇ ਕੋਈ ਅਜਿਹੀ ਗੱਲ ਹੋ ਗਈ ਅਸੀਂ ਫੌਰੀ ਕੰਟੈਕਟ ਕਰਕੇ ਅਸੀਂ ਕੋਈ ਨਾ ਕੋਈ ਐਕਸ਼ਨ ਪਲੈਨ ਕਰਾਂ ਸਰਕਾਰ ਨੂੰ ਜਬਰ ਨਹੀਂ ਕਰਦੇ ਹੋਏ ਜਬਰ ਦਾ ਵਿਰੋਧ ਕਰਾਂਗੇ ਪਰ ਅੰਤਿਰਾਤ ਆਉਣਾ ਪੈਣਾ ਸਾਨੂੰ 3 ਵੀਕ ਨੂੰ 50 ਫੰਡ ਦੀ ਕਾਲ ਦਿੱਤੀ ਆ ਉਹਦਾ ਸਮਰਥਨ ਕਰ ਦਿਓ ਜੀ ਦੇਖੋ ਸੋਚ ਇਹ 24 ਤਰੀਕ ਦੀ ਮੀਟਿੰਗ ਆਈ ਸਾਡੀ ਉਹਦੇ ਵਿੱਚ ਵਿਚਾਰਾਂ ਜੀ ਇੱਕ ਨੈਟਿਵ ਵੀ ਆ ਸੋਸ਼ਲ ਮੀਡੀਆ ਤੇ ਵੀ ਔਰ ਹੋਰ ਬਿਆਨ ਵੀ ਆ ਰਹੇ ਕਿ ਦੱਲੇ ਵਾਲ ਦੇ ਭੂਗ ਤੇ ਕਿਉਂਕਿ ਬਾਕੀ ਜਿਥੇ ਬੰਦੀਆਂ ਇਸ ਤਰ੍ਹਾਂ ਦਾ ਤੁਹਾਡੇ ਤੱਕ ਵੀ ਸੁਨੇਹਾ ਲੱਗਿਆਊਗਾ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਵਿੱਚ ਆਉਂਦੀਆਂ ਇਹ ਜਨ ਖ਼ਬਰ ਕਿਵੇਂ ਨਾ ਅਸੀਂ ਤਾਂ ਕਾਮਨਾ ਕਰਦੇ ਹਾਂ ਕਿ ਅੰਦਰ ਦਾ ਸਾਫ਼ ਨਾ ਕਰੇ ਪਤਾ ਕਿਉਂ ਕਰ ਰਹੇ ਤੁਸੀਂ ਭੂਗ ਤੇ ਪੁੱਛੀ ਜਾਂਦੇ ਹੋ ਯਾਰ ਇਸ ਤਰ੍ਹਾਂ ਦਾ ਨੈਟਿਵ ਚੱਲਦਾ ਇੱਕ ਪੂਰਾ ਦਾ ਪੂਰਾ ਚੱਲਦਾ ਉਹ ਚੱਲਦਾ ਬਹੁਤ ਆ ਹੋਰ ਵੀ ਚੱਲਦਾ ਇਹੇ ਵੀ ਆ ਜਦੋਂ ਕਾਕਾ ਕੋਲ ਨੇ ਬੋਲਿਆ ਸਾਡੇ ਬਾਰੇ ਦਰੋ ਕਾਕਾ ਕੋਲ ਨਹੀਂ ਬੋਲਿਆ ਸਾਡੇ ਬਾਰੇ ਬਈ ਤਾਂ ਮਰੇ ਦਾ ਮੂੰਹ ਦੇਖਣ ਆਏ ਨਹੀਂ ਅਸਲ ਚ ਤੇ ਫਿਰ ਉਦੋਂ ਪ੍ਰੈਸ ਨੇ ਕੀ ਕਿਹਾ ਥੱਲੇ ਲੋਕਾਂ ਨੇ ਕੀ ਕਿਹਾ ਈਗੂ ਕਲੇਸ਼ ਫਿਰ ਉਹਨਾਂ ਵੱਲੋਂ ਵੀ ਈਗੂ ਤੁਸੀਂ ਆਓਗੇ ਤਾਂ ਸਾਡੇ ਈਗੂ ਇਸ ਤਾਂ ਗਏ ਆ ਇੱਥੇ ਜਿਵੇਂ ਇਹ ਜੋ ਕਹਿ ਸਕਦੇ ਹੋ ਤੁਸੀਂ ਦੇਖੋ ਸਰ ਤੁਹਾਡਾ ਇਹ ਸਵਾਲ ਠੀਕ ਨਹੀਂ ਸਾਡੇ ਸਾਡੇ ਤਾਂ ਗਿਆ ਸਾਡੇ ਗਿਆ ਤੋਂ ਬਾਅਦ ਉਹਨਾਂ ਨੇ ਕਿਹਾ ਅਸੀਂ ਉਹ ਨਹੀਂ ਜ਼ਿੰਦਗੀ ਦੀ ਕਾਮਨਾ ਕਰਦੇ ਮੈਂ ਇਹ ਕਹਿ ਰਿਹਾ ਤੇ ਉਹਨਾਂ ਨੇ ਤੁਹਾਨੂੰ ਐਕਸੈਪਟ ਨਹੀਂ ਕੀਤਾ ਤਾਂ ਈਗੂ ਬਣਾਇਆ ਵੀ ਅਸੀਂ ਮੋਰਚਾ ਖੜਾ ਕੀਤਾ ਤਾਂ ਹੁਣੇ ਆ ਰਹੇ ਇਸ ਤਰ੍ਹਾਂ ਦੀ ਗੱਲ ਜਦੋਂ ਕੌਟਾ ਸਾਹਿਬ ਦੇਖ ਸਾਖੀ ਉਹ ਕੀ ਕਹਿੰਦੇ ਨੇ ਇਸ ਗੱਲ ਨੂੰ ਛੱਡ ਲੋ ਤੁਸੀਂ ਸਾਡੀ ਸੁਣ ਲਓ ਆ ਸਾਡਾ ਕੀ ਜਵਾਬ ਹੈ ਅਸੀਂ ਕਹਿੰਦੇ ਆ ਵੀ ਉਹਨਾਂ ਦੀ ਸਿਹਤ ਸਹੀ ਰਹੇ ਉਹ ਜਿਉਂਦੇ ਰਹਿਣ ਤੇ ਸਰਕਾਰ ਕਿਸੇ ਤਰੀਕੇ ਨਾਲ ਉਹਨਾਂ ਦੇ ਇਲਾਜਾਂ ਤੇ ਸਹੂਲਤਾਂ ਮੁਹੱਈਆ ਕਰਵਾਵੇ ਉਹਨਾਂ ਦੀ ਅਸੀਂ ਤਾਂ ਉਹਨਾਂ ਦੀ ਸਿਹਤ ਯਾਗੀ ਦੀ ਕਾਮਨਾ ਕਰਦੇ ਆ ਅਸੀਂ ਤਾਂ ਹੁਣ ਗਵਰਨਰ ਸਾਹਿਬ ਨੂੰ ਵੀ ਇਹੀ ਕਹਿਣ ਚੱਲੇ ਆ ਆ ਮੀਟਿੰਗ 'ਚ ਉੱਠ ਕੇ ਅਸੀਂ ਗਵਰਨਰ ਸਾਹਿਬ ਕੋਲ ਜਾਣਾ ਉਹਨਾਂ ਨੂੰ ਵੀ ਇਹੀ ਅਪੀਲ ਕਰਨੀ ਵੀ ਉਹਨਾਂ ਨੇ ਮੱਗਾਂ ਮੰਨੀਆਂ ਜਾਣ ਬੰਦੇ ਦੀ ਜਾਨ ਬਚਾਈ ਜਾਵੇ ਸਰ ਇੱਕ ਤਾਂ ਕਮੇਟੀ ਕਦੋਂ ਜਾਏਗੀ ਡੇਟ ਕੀ ਦੱਸਿਓ ਉਹਦੀ ਦੇਖ ਲੈਣ ਕਰੀਏ ਕਮੇਟੀ ਨੂੰ ਜੀ ਪਟਿਆਲੇ ਪਟਿਆਲੇ ਐਸੀ ਸਮਾਂ 11 ਆਹ ਕਲਾਸ ਉਹ ਇੱਕ ਵਾਰ ਫਿਰ ਰਿਪੀਟ ਕਰ ਦੋ ਤਾਂ ਕੌਣ ਕੌਣ ਹੋ ਰਿਹਾ ਬਸ ਮੀਟਿੰਗ ਦੇ ਵਿੱਚ ਕੌਣ ਕੌਣ ਪਲੀਜ਼ ਲਿਫਟ ਕਰ ਦਿਓ ਇੱਕ ਦਾ ਕਮੇਟੀ ਮੈਂ ਪਹਿਲਾਂ ਗਿਣਿਆ ਗਿਆ ਸਰ ਦਾ ਸ੍ਰੀ ਮਾਨਜੀਤ ਰਾਜੇਵਾਲ ਸਾਹਿਬ ਅਰਬੀਲ ਸਿੰਘ ਰਾਜੇਵਾਲ ਰਮੇਂਦਰ ਪਟਿਆਲਾ ਡਾਕਟਰ ਦਰਸ਼ਨਪਾਲ ਜਗਿੰਦਰ uğਰਾਹਾ ਹਰਨੁਬੁੱਲਾ ਜੀ ਤੇ ਜਯੋਦਵੀਰ ਠੀਕ ਹੈ ਜੀ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਇੱਕ ਨਹੀਂ ਹੋ ਗਿਆ ਸਰ মজা <laughs>